ओम आचमनीय जलम जल पीते हुए थोड़ा सा जलम पीत्वा च हरि ओम आचमनीय जलम हरि ओम आत्मतत्व शोध करनाते हरि।
ਹਰ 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 ਹਰ
ਓਮ ਨਮੋ ਸ਼ਿਵਾਏ ਜੀ। ਪਹਿਲਾਂ ਤਾਂ ਮੈਂ ਪਟਿਆਲਾ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਦਾ ਪਾਤਰ ਨੇ, ਜੋ ਹਰ ਸਾਲ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਜਾ ਰਿਹਾ ਹੈ, ਉਹਦੇ ਵਿੱਚ ਵੱਧੋ ਵੱਧ ਆਪਣਾ ਜਾਇ- ਸਹਿਯੋਗ ਦਿੰਦੇ ਨੇ। ਮੈਂ ਉਹਨਾਂ ਦਾ Shri barfani Har Har Mahadev Seva Dal ਦੇ ਪੂਰੇ ਪਰਿਵਾਰ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਤੇ ਇਸ ਵਾਰ ਗਿਆਰ੍ਹਵਾਂ ਵਿਸ਼ਾਲ ਭੰਡਾਰਾ, ਦੋ ਮਈ ਨੂੰ ਯਾਤਰਾ ਸਟਾਰਟ ਹੈ ਅਤੇ ਪੰਜ ਜੁਲਾਈ ਤੱਕ ਭੰਡਾਰਾ ਚੱਲੇਗਾ।
ਭੰਡਾਰੇ 'ਚ ਕੀ ਕੀ ਰਹਿੰਦਾ ਜੀ? ਉਹ ਰਹਿਣ ਦੀ ਵਿਵਸਥਾ ਵੀ ਰਹਿੰਦੀ ਹੈ ਜੀ?
ਭੰਡਾਰੇ ਦੇ ਵਿੱਚ ਰਹਿਣ ਸਹਿਣ, ਖਾਣ ਪੀਣ, ਮਤਲਬ ਕਿ ਹਰ ਤਰ੍ਹਾਂ ਦੀ ਸੁਵਿਧਾ ਮਿਲਦੀ ਹੈ। ਮੈਡੀਕਲ ਸੁਵਿਧਾ ਵੀ ਦਿੱਤੀ ਜਾਂਦੀ ਹੈ ਭੰਡਾਰੇ ਦੇ ਵਿੱਚ, ਅਤੇ ਗੱਦੇ, ਕੰਬਲ, ਯਾਤਰੀਆਂ ਨੂੰ ਰਹਿਣ ਪਿੱਛੇ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ ਸੰਸਥਾ ਵੱਲੋਂ।
ਇਹ ਕਿੰਨੇ ਟਾਈਮ ਦੇ ਲਈ ਲੱਗਦਾ ਜੀ ਭੰਡਾਰਾ?
ਇਹ ਦੋ ਮਹੀਨੇ ਲਈ ਭੰਡਾਰਾ ਲੱਗ ਰਿਹਾ ਜੀ।
ਤੇ ਜੇਕਰ ਆਪਾਂ ਗੱਲ ਕਰ ਲਈਏ ਹਿਮ- ਆਪਣਾ ਉੱਤਰਾਖੰਡ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਜੀ ਭੰਡਾਰੇ ਦੇ ਲਈ?
ਵਧੀਆ ਸਹਿਯੋਗ ਰਹਿੰਦਾ, ਬਹੁਤ ਵਧੀਆ ਸਹਿਯੋਗ ਰਹਿੰਦਾ।
ਤੇ ਜਿਹੜੀ ਬਿਜਲੀ ਵਗੈਰਾ ਦਾ ਉੱਥੇ ਤੁਹਾਨੂੰ ਸਰਕਾਰ ਦਿੰਦੀ ਹੈ ਜਾਂ ਆਪਣੇ?
ਬਿਜਲੀ ਵਗੈਰਾ ਦਾ ਮੀਟਰ ਜਿਵੇਂ ਆਪਾਂ ਘਰ 'ਚ ਲੈਂਦੇ ਹਾਂ, ਉਵੇਂ ਉੱਥੇ ਲੈਣਾ ਪੈਂਦਾ। ਪਾਣੀ ਦਾ ਕਨੈਕਸ਼ਨ ਵੀ ਇੱਦਾਂ ਹੀ ਲੈਣਾ ਪੈਂਦਾ, ਬਿੱਲ ਦੇਣਾ ਪੈਂਦਾ ਉਹਦਾ।
ਤੇ ਬਾਕੀ ਤੁਹਾਡੇ ਜਨਰੇਟਰ ਵਗੈਰਾ ਹੋਰ ਸਾਰੇ ਸੁਵਿਧਾ ਤੁਸੀਂ ਨਾਲ ਲੈ
ਸਾਰਾ ਪ੍ਰਬੰਧ ਨਾਲ ਲੈ ਕੇ ਚੱਲਦੇ ਹਾਂ ਜੀ, ਕਿਉਂਕਿ ਪਹਾੜਾਂ 'ਚ ਤੁਹਾਨੂੰ ਪਤਾ ਲਾਈਟ ਘੱਟ ਵੱਧ ਹੀ ਹੁੰਦੀ ਹੈ।
ਅੱਜ ਸਾਡੀ ਸੰਸਥਾ Shri barfani Har Har Mahadev Seva Dal ਵੱਲੋਂ ਹਰ ਸਾਲ ਦੀ ਤਰ੍ਹਾਂ ਪਟਿਆਲਾ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਹੀ ਭਰਪੂਰ ਸਹਿਯੋਗ ਜਿਹੜਾ ਮਿਲਿਆ, ਉਹਦੇ ਸਦਕਾ ਅਸੀਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਜੀ ਦੇ ਚਾਰ ਟਰੱਕ ਰਾਸ਼ਨ ਸਮੱਗਰੀ ਸ੍ਰੀ ਕੇਦਾਰਨਾਥ ਧਾਮ ਦੇ ਲਈ ਜਨਕ ਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਰਵਾਨਾ ਕਰ ਰਹੇ ਹਾਂ, ਜੋ ਕਿ ਢਾਈ ਮਹੀਨੇ ਲਗਾਤਾਰ ਪੰਜ ਜੁਲਾਈ ਤੱਕ ਉੱਥੇ ਚੱਲੇਗਾ ਤੇ ਯਾਤਰੀਆਂ ਦੀ ਸੇਵਾ ਦੇ ਵਿੱਚ ਸਾਡੇ ਸੇਵਾਦਾਰ ਚੌਵੀ ਘੰਟੇ ਉੱਥੇ ਤੈਨਾਤ ਰਹਿਣਗੇ। ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਏਗੀ, ਜਿਹਦੇ 'ਚ ਵਾਈਫਾਈ ਤੇ ਨਾਸ਼ਤਾ, ਦੁਪਹਿਰ ਦਾ ਖਾਣਾ, ਸਨੈਕਸ, ਹਰ ਤਰ੍ਹਾਂ ਦੀ ਠਹਿਰਨ ਦੀ ਵੀ ਵਿਵਸਥਾ ਉੱਥੇ ਕੀਤੀ ਗਈ ਹੈ। ਮੈਡੀਕਲ ਦੀ ਵੀ ਸੁਵਿਧਾ ਦਿੱਤੀ ਜਾਏਗੀ।
ਇਹ ਕਿਹੜੀ ਥਾਂ ਤੇ ਲੱਗਦਾ ਜੀ ਭੰਡਾਰਾ?
ਇਹ ਆਪਣਾ ਸੋਨਪ੍ਰਿਆ ਕਾਰ ਪਾਰਕਿੰਗ ਜੀ, ਮੇਨ ਜਿੱਥੇ ਆਰੰਭ ਸਥਲ ਹੈ ਚੜ੍ਹਾਈ ਦਾ, ਯਾਤਰਾ ਜਿੱਥੋਂ ਪ੍ਰਾਰੰਭ ਹੁੰਦੀ ਹੈ।
ਇਹ ਬੜਾ ਵਧੀਆ ਉਪਰਾਲਾ ਹੈ ਜੀ ਔਰ ਜੋ ਵਿਜੇ ਜੀ ਔਰ ਉਹਨਾਂ ਦੀ ਟੀਮ ਹਰ ਸਾਲ ਕਰਦੀ ਹੈ, ਕੇਦਾਰਨਾਥ ਜੀ ਦੇ ਭੰਡਾਰਾ ਭੰਡਾ ਸਾਰੇ ਜਿਹੜੀ ਰਾਸ਼ਨ ਭੇਜਦੀ ਹੈ ਲੰਗਰ ਵਾਸਤੇ, ਉਹ ਇੱਕ ਬੜਾ ਵਧੀਆ ਉਪਰਾਲਾ ਹੈਗਾ। ਔਰ ਮੇਰਾ ਖਿਆਲ ਜੋ ਇਹ ਦੱਸ ਰਹੇ ਸੀ ਮੈਨੂੰ, ਸਿਰਫ ਪਟਿਆਲੇ ਤੋਂ ਕੇਦਾਰਨਾਥ ਜੀ ਵਾਸਤੇ ਭੰਡਾਰਾ ਜਾਂਦਾ ਹੈਗਾ। ਸੋ ਮੈਂ ਇਹਨਾਂ ਨੂੰ ਵਿਸ਼ ਕਰਦੀ ਹੈ ਕਿ ਹਰ ਸਾਲ ਇਸ ਤਰ੍ਹਾਂ ਹੀ ਕਰਨ ਔਰ ਇਹ ਬੜਾ ਪੁੰਨ ਦਾ ਕੰਮ ਹੈਗਾ।